ਸੋਸਾਇਟੀ ਜਿੰਦਾਬਾਦ! ਮਜ਼ਦੂਰ ਵੈਲਫੇਅਰ ਸੋਸਾਇਟੀ ਜਿੰਦਾਬਾਦ! ਮਜ਼ਦੂਰ ਵੈਲਫੇਅਰ ਸੋਸਾਇਟੀ। ਸਾਡਾ ਹੱਕ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ। ਮਜ਼ਦੂਰ ਵੈਲਫੇਅਰ ਸੋਸਾਇਟੀ ਜਿੰਦਾਬਾਦ! ਮਜ਼ਦੂਰ ਵੈਲਫੇਅਰ ਸੋਸਾਇਟੀ ਜਿੰਦਾਬਾਦ!
ਪਠਾਨਕੋਟ ਦੇ 21 ਸਬ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਮਜ਼ਦੂਰੀ ਕਰ ਰਹੇ ਮਜ਼ਦੂਰਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਬੀਤੇ ਦਿਨੋਂ ਵੀ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ, ਕਿਉਂਕਿ ਇਹਨਾਂ ਤਨਖਾਹਾਂ ਜਿਹੜੀਆਂ ਨੇ ਪੂਰੀਆਂ ਨਹੀਂ ਮਿਲ ਰਹੀਆਂ ਸੀਗੀਆਂ, ਜਿਸ ਦੇ ਚਲਦਿਆਂ ਅੱਜ ਫਿਰ ਇਹਨਾਂ ਮਜ਼ਦੂਰਾਂ ਵੱਲੋਂ ਪ੍ਰਦਰਸ਼ਨ ਕਰਕੇ ਆਪਣੀ ਮਿਹਨਤਾਨਾ ਪੂਰਾ ਕਰਨ ਦੀ ਮੰਗ ਕੀਤੀ ਗਈ ਹੈ ਤੇ ਨਾਲ ਦੀ ਨਾਲ ਆਪਣੀ ਮੰਗਾਂ ਮਨਾਉਣ ਵਾਸਤੇ ਗੱਲ ਰੱਖੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਡਾ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਨਹੀਂ ਚੱਲ ਰਿਹਾ, ਜਿਸ ਕਰਕੇ ਉਹਨਾਂ ਨੂੰ ਪ੍ਰਦਰਸ਼ਨ ਕਰਨਾ ਪੈ ਰਿਹਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਦਰਸ਼ਨਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਪ੍ਰਦਰਸ਼ਨ ਦੇ ਦੌਰਾਨ।
ਸਾਰੇ ਵੈਲਫੇਅਰ ਸੁਸਾਇਟੀ ਦਾ ਜਿਹੜਾ ਮੁੱਖ ਪ੍ਰਧਾਨ ਆ, ਉਹਦੇ ਥੱਲੇ ਯੂਨੀਅਨ ਬਣਾਈ ਗਈ ਆ। ਅੱਗੇ ਵੀ ਦੋ ਤਿੰਨ ਵਾਰੀ ਇਹ ਸ਼ਿਕਾਇਤਾਂ ਆਈਆਂ ਔਰ ਅਸੀਂ ਲਿਖਤੀ ਇੱਕ ਦਰਖਾਸਤ ਡਿਵੀਜ਼ਨ ਨੰਬਰ 1 'ਚ ਵੀ ਇੱਕ ਮੇਟ ਦੇ ਖਿਲਾਫ ਦਿੱਤੀ ਆ, ਜਦ ਕਿ ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜਾ ਇੱਥੋਂ ਦਾ ਆਰਮੀ ਦਾ ਵੱਡਾ ਅਫਸਰ ਆ, ਉਹਦੀ ਬਦਲੀ ਹੋ ਗਈ, ਇਹਨਾਂ ਨੇ ਫਾਈਲ ਨੱਪੀ ਪਈ ਆ। ਅੱਜ ਫੇਰ ਇਹਨਾਂ ਦੂਸਰਾ ਹੰਗਾਮਾ ਜਿਹੜਾ ਇੱਕ ਮੇਟ ਨੇ ਕੀਤਾ, ਜਦ ਕਿ ਪੰਜਾਬ ਲੈਵਲ ਤੇ ਨਹੀਂ, ਹਿੰਦੁਸਤਾਨ ਲੈਵਲ ਤੇ ਜਿਹੜੀਆਂ ਲੇਬਰਾਂ ਕੰਮ ਕਰਦੀਆਂ, ਉਹਨਾਂ ਤੇ ਕੋਈ ਸਰਕਾਰੀ ਮੁਲਾਜ਼ਮ ਜਿਹੜਾ ਕਮਾਂਡ ਨਹੀਂ ਕਰਦਾ, ਇਹ ਗੈਰ ਕਾਨੂੰਨੀ। ਔਰ ਮੰਦਾ ਚੰਗਾ ਵੀ ਬੋਲਦੇ ਆ ਔਰ ਇਹਨਾਂ ਤੋਂ ਕੰਮ ਵੀ ਮਨਮਰਜ਼ੀ ਨਾਲ ਕਰਾਉਂਦੇ ਆ। ਕਈ ਵਾਰੀ ਜਿਹੜਾ ਕੰਮ ਮਜ਼ਦੂਰ ਦੇ ਕਰਨ ਵਾਲਾ ਨਹੀਂ, ਉਹ ਵੀ ਧੱਕੇ ਨਾਲ, ਜ਼ੋਰ ਨਾਲ ਉਹਦੇ ਕੋਲ ਕੰਮ ਕਰਾਉਂਦੇ ਆ। ਗੰਦ ਇਹਨਾਂ ਕੋਲ ਚੁਕਾਉਂਦੇ ਆ, ਜਿਹੜਾ ਕਿ ਸਫਾਈ ਕਰਮਚਾਰੀ ਪੱਕੀ ਤਨਖਾਹ ਲੈ ਕੇ ਉਹ ਗੰਦ ਚੁੱਕਦੇ ਆ, ਉਹ 435 ਰੁਪਏ ਦੇ ਕੋਲ ਗੰਦ ਵੀ ਚੁਕਾਇਆ ਜਾਂਦਾ। ਔਰ ਜੇ ਉਹ ਅੱਗੋਂ ਕਹਿੰਦਾ ਕਿ ਮੇਰਾ ਇਹ ਕੰਮ ਨਹੀਂ ਹੈ, ਤੇ ਉਹਨੂੰ ਕਹਿੰਦੇ ਤੈਨੂੰ ਬਾਹਰ ਕੱਢਿਆ ਜਾਏਗਾ ਤੇ ਤੇਰੇ ਤੇ ਫਲਾਣੀ ਗੱਲ ਕੀਤੀ ਜਾਏਗੀ। ਤੇ ਇਸ ਕਰਕੇ ਸਾਡਾ ਅੱਜ ਦਾ ਜਿਹੜਾ ਰੋਸ ਧਰਨਾ ਹੈ ਕਿ ਅਗਰ ਇਹ ਜੇ ਮੇਟਾਂ ਦੀ ਦਖਲਅੰਦਾਜ਼ੀ ਇੱਥੋਂ ਬੰਦ ਨਹੀਂ ਹੋਈ, ਫਿਰ ਅਸੀਂ ਕੋਈ ਜਥੇਬੰਦੀ ਦਾ ਵੱਡਾ ਫੈਸਲਾ ਕਰਕੇ ਸਾਰੇ ਪਠਾਨਕੋਟ ਦੇ ਵਿੱਚ ਆਪਣਾ ਰੋਡ ਜਾਮ ਕਰਕੇ ਇਹਦਾ ਅਗਲਾ ਜਿਹੜੀ ਕਾਰਵਾਈ ਹੈ ਉਹਦੇ ਤੇ ਤਿਆਰ ਰਵਾਂਗੇ। ਜਿਹੜੀ ਗੱਲ ਜਿਹੜੀ ਆ ਅੱਜ ਤੱਕ ਮੰਨੀ ਨਹੀਂ ਗਈ। ਜੇ ਅਸੀਂ ਪੰਜਾਬ ਪੁਲਿਸ ਕੋਲ ਜਾਂਦੇ ਹਾਂ, ਜੇ ਡੀਸੀ ਦੇ ਜਾਂਦੇ ਹਾਂ, ਉਹ ਕਹਿੰਦੇ ਜੀ ਅਸੀਂ ਆਰਮੀ ਏਰੀਏ ਦੇ ਅੰਦਰ ਜਾ ਨਹੀਂ ਸਕਦੇ। ਤੇ ਜਿਹੜੇ ਆਰਮੀ ਏਰੀਏ ਦੇ ਅੰਦਰ ਸਾਰਾ ਦਿਨ 8 ਘੰਟੇ ਕੰਮ ਕਰ ਰਹੇ ਆ, ਜਿਨ੍ਹਾਂ ਦੀ ਕੋਈ ਸਿਕਿਉਰਿਟੀ ਨਹੀਂ ਹੈ, ਜੇ ਕਿਸੇ ਸੱਪ ਲੜ ਜੇ ਉਹਨੂੰ ਕੋਈ ਬੈਨੀਫਿਟ ਨਹੀਂ ਹੈ, ਉਹਨੂੰ ਕੋਈ ਬੀਮਾ ਨਹੀਂ ਮਿਲਦਾ। ਜੇ ਮੰਨ ਲਓ ਕਿ ਇਹਦੇ ਸੱਟ ਫੇਟ ਹੁੰਦੀ ਹੈ, ਉਹਨੂੰ ਕੋਈ ਛੁੱਟੀ ਨਹੀਂ ਮਿਲਦੀ। ਇਸ ਕਰਕੇ ਸਾਡੀਆਂ ਇਹ ਦੋ ਤਿੰਨ ਮੰਗਾਂ ਜਿਹੜੀਆਂ ਬਹੁਤ ਜ਼ਰੂਰੀ ਆ। ਇੱਕ ਤੇ ਇਹਨਾਂ ਦਾ ਕੋਈ ਇਲਾਜ ਦਾ ਜਿਹੜਾ ਬੈਨੀਫਿਟ ਇਮੀਡੀਏਟਲੀ ਰਹਿਣਾ ਚਾਹੀਦਾ। ਜਿਹੜੇ ਅੱਜ ਬਰਸਾਤ ਦੇ ਦਿਨਾਂ ਦੇ ਵਿੱਚ 24 ਘੰਟੇ ਘਾਹ ਵੱਢਦੇ ਆ ਔਰ ਸੱਪ ਕੱਟਣ ਦਾ ਬਹੁਤ ਡਰ ਆ, ਹੋਰ ਵੀ ਬਹੁਤ ਜਾਨਵਰ ਨੇ, ਉਹਦੇ ਲਈ ਕੋਈ ਵੀ ਇਹਨਾਂ ਕੋਲ ਕੋਈ ਕਿੱਟ ਨਹੀਂ ਮਿਲੀ ਬੈਨੀਫਿਟ ਲਈ, ਜਾਂ ਕੋਈ ਇਹਨਾਂ ਦੇ ਇਲਾਜ ਦਾ ਕੋਈ ਸਿਸਟਮ ਨਹੀਂ ਆ। ਉਲਟਾ ਇਹਨਾਂ ਤੇ ਸਰਕਾਰੀ ਦਬਾਅ ਪਾ ਕੇ ਜਿਹੜਾ ਇਹਨਾਂ ਨੂੰ ਗੁੰਮਰਾਹ ਕੀਤਾ ਜਾ ਗਿਆ। ਇਹ ਸਾਡੀ ਬੇਨਤੀ ਹੈ।
ਜੀ, ਮੇਰਾ ਨਾਮ ਬਲਵਿੰਦਰ ਕੁਮਾਰ, ਮੈਂ 21 ਸਬ ਏਰੀਆ ਮਜ਼ਦੂਰ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ।
ਜੋ ਕਈ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹਾਂ। ਇਸ ਜਗ੍ਹਾ ਤੇ ਜੀ ਮਜ਼ਦੂਰਾਂ ਨਾਲ ਬਹੁਤ ਧੱਕਾ ਹੋ ਰਿਹਾ। ਇਹ ਧੱਕੇ ਦੇ ਕਾਰਨ ਸਰਕਾਰੀ ਮੁਲਾਜ਼ਮਾਂ ਵੱਲੋਂ ਜਿਹੜੇ ਕਿ ਮੇਟਾਂ ਦੇ ਰੂਪ 'ਚ ਸਾਡੇ ਉੱਤੇ ਲਗਾਏ ਗਏ ਨੇ, ਉਹ ਜ਼ਬਰਦਸਤੀ ਕਰਵਾਉਂਦੇ ਨੇ, ਗਲਤ ਬੋਲਦੇ ਨੇ। ਉਸ ਰੋਸ ਦੇ ਚੱਕਰ 'ਚ ਅਸੀਂ ਅੱਜ ਇਕੱਠੇ ਹੋਏ ਹਾਂ। ਕਈ ਵਾਰ ਮਤਲਬ ਕਿ ਇਹਨਾਂ ਨੂੰ ਅਸੀਂ ਇਹ ਚੀਜ਼ ਕਹੀ ਆ ਵੀ ਸਰ, ਸਾਡੇ ਨਾਲ ਇਹੋ ਜਿਹਾ ਵਰਤਾਓ ਹੋ ਰਿਹਾ, ਸਾਡੀ ਸੁਣਵਾਈ ਕੀਤੀ ਜਾਏ। ਪਿਛਲੇ ਐਡਮ ਸਾਹਿਬ ਨੂੰ, ਕਮਾਂਡਰ ਸਾਹਿਬ ਨੂੰ ਅਸੀਂ ਲੈਟਰ ਵੀ ਦਿੱਤੇ ਨੇ, ਪਰ ਉਸ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਸਾਡੀ ਮੰਗ ਛੋਟੀ ਜਿਹੀ ਨਹੀਂ ਹੈ, ਜ਼ਿਆਦਾ ਵੱਡੀ ਵੀ ਨਹੀਂ ਹੈਗੀ, ਵੀ ਅਸੀਂ ਤੇ ਇਹੀ ਚਾਹੁੰਦੇ ਹਾਂ ਵੀ ਜਾਂ ਤੇ ਸਰਕਾਰੀ ਮੁਲਾਜ਼ਮ ਸਾਡੇ ਉੱਤੇ ਨਾ ਲਗਾਏ ਜਾਣ, ਜਿਹੜੇ ਕਿ ਮੇਟ ਹੈਗੇ ਆ, ਆਰਮੀ ਜਵਾਨ ਲਗਾਏ ਜਾਣ ਜਿਨ੍ਹਾਂ ਅੰਡਰ ਅਸੀਂ ਕੰਮ ਕਰ ਰਹੇ ਹਾਂ। ਇਹ ਮੇਟ ਵੀ ਨਹੀਂ ਹੈਗੇ, ਇਹ ਇਹਨਾਂ ਦੇ I card ਤੇ ਸਵੀਪਰ ਲਿਖਿਆ ਗਿਆ। ਇਹ ਸਾਡੇ ਨਾਲ ਧੱਕਾਸ਼ਾਹੀ ਕਰਦੇ ਨੇ। ਕਈ ਜਗ੍ਹਾ ਤੇ ਸਾਡੇ ਸੁਪਰਵਾਈਜ਼ਰ ਜਿਹੜੇ ਮੁੰਡੇ ਠੇਕੇਦਾਰ ਦੇ ਨੇ, ਉਹ ਕੰਮ ਕਰ ਰਹੇ ਨੇ। ਜੇ ਉਹ ਕੰਮ ਸਾਂਭ ਸਕਦੇ ਆ ਤੇ ਸਾਡੇ ਮੁੰਡੇ ਬਾਕੀ ਜਿਹੜੇ ਸੁਪਰਵਾਈਜ਼ਰ ਆਲਰੇਡੀ ਕੰਮ ਕਰ ਰਹੇ, ਉਹ ਕਿਉਂ ਨਹੀਂ ਸਾਂਭ ਸਕਦੇ? ਇਹ ਮੇਟਾਂ ਦਾ ਕੀ ਰੋਲ ਹੈਗਾ? ਤੇ ਮੇਟਾਂ ਦਾ ਇਸ ਤਰ੍ਹਾਂ ਜ਼ੋਰ ਜ਼ਬਰਦਸਤੀ ਕਰਨ ਦਾ ਮਤਲਬ ਕੀ ਹੈਗਾ? ਤੇ ਸਾਨੂੰ ਮਜਬੂਰ ਕਰਦੇ ਨੇ ਜੀ ਗਲਤ ਬੋਲਣ ਤੇ। ਪਰ ਅਸੀਂ ਅੱਜ ਤੱਕ ਇਹਨਾਂ ਨਾਲ ਕੋਈ ਗਲਤ ਵਤੀਰਾ ਨਹੀਂ ਕੀਤਾ, ਕੋਈ ਗਲਤ ਮਾਰ ਕੁਟਾਈ ਜਾਂ ਕੋਈ ਮੂੰਹ 'ਚ ਗੰਦਾ ਸ਼ਬਦ ਨਹੀਂ ਬੋਲਿਆ, ਜਿਹੜਾ ਕਿ ਇਹ ਬੋਲ ਜਾਂਦੇ ਨੇ। ਸਾਰੇ ਮਜਬੂਰ ਹੈਗੇ, ਮਜਬੂਰੀ ਦਾ ਇਹ ਨਜਾਇਜ਼ ਫਾਇਦਾ ਚੁੱਕਦੇ ਨੇ। ਇਸ ਮਜਬੂਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਨੂੰ ਬੜਾ ਮਤਲਬ ਕਿ ਅਫਸੋਸ ਨਾਲ ਕਿਹਾ ਜਾਣਾ ਜਾਂਦਾ ਵੀ ਸਾਡੇ ਨਾਲ ਜਿਹੜਾ ਧੱਕਾ ਕੀਤਾ ਜਾਂਦਾ, ਇਹ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਕਿਸੇ ਬਾਹਰ ਦੇ ਨਹੀਂ ਆ। ਸਾਡੀ ਤੇ ਨਾ ਉਨੀ ਸੈਲਰੀ ਹੈਗੀ ਆ ਜਿਹੜੇ ਅਸੀਂ ਸਰਕਾਰੀ ਦਾਇਰੇ 'ਚ ਰਹਿ ਕੇ ਇਹਨਾਂ ਨਾਲ ਗੱਲਬਾਤ ਕਰ ਸਕੀਏ, ਜਾਂ ਤੇ ਸਾਨੂੰ ਵੀ ਇਹਨਾਂ ਦੇ ਬਰਾਬਰ ਇਹੋ ਜਿਹੇ ਦਾਇਰੇ ਦਿੱਤੇ ਜਾਣ ਜਿਹੜੇ ਸਾਡੇ ਕੋਲ ਕੰਮ ਕਰਵਾ ਰਹੇ ਨੇ। ਸਾਡੀ ਮੇਨ ਚੀਜ਼ ਇਹੀ ਹੈਗੀ ਵੀ ਸਾਡੇ ਨਾਲ ਇਹ ਧੱਕਾਸ਼ਾਹੀ, ਜਿਹੜੀ ਮੈਂਟਲੀ ਹਰਾਸਮੈਂਟ ਸਾਨੂੰ ਦਿੱਤੀ ਜਾ ਰਹੀ ਆ ਰਮਨ ਕੁਮਾਰ ਵੱਲੋਂ। ਇਹ ਸਰਕਾਰੀ ਮੇਟ ਰਵੀ, ਜਿੰਨੇ ਵਿਜੇ ਕੁਮਾਰ ਹੈਗੇ ਆ, ਸਾਰੇ ਰਲੇ ਦੇ ਹੈਗੇ ਆ। ਇਹ ਠੇਕੇਦਾਰ ਨਾਲ ਮਿਲ ਕੇ ਕਈ ਸਾਡੇ ਨਾਲ ਗਲਤ ਵਿਵਹਾਰ ਕਰਦੇ ਨੇ, ਸਾਡੀ ਕਮਿਸ਼ਨਾਂ ਤੱਕ ਖਾ ਰਹੇ ਨੇ। ਇਹ ਕਈ ਬੰਦਿਆਂ ਕੋਲ ਪੈਸੇ ਵੀ ਲੈ ਰਹੇ ਨੇ। ਉਸ ਪੈਸੇ ਦਾ ਇਹ ਬੰਦੇ ਨੂੰ ਸਾਹਮਣੇ ਤੇ ਨਹੀਂ ਬੋਲ ਸਕਦੇ, ਪਰ ਹੁਣ ਸਾਨੂੰ ਮਜਬੂਰੀ ਆ ਗਈ ਵੀ ਅੱਜ ਆ ਬੋਲਣਾ ਪੈ ਰਿਹਾ। ਸਾਡੀ ਇਹ ਦਰਖਾਸਤ ਹੈ ਐਡਮ ਸਾਹਿਬ ਅੱਗੇ, ਕਮਾਂਡਰ ਸਾਹਿਬ ਅੱਗੇ ਕਿ ਸਾਡੀ ਇਸ ਸੁਣਵਾਈ ਨੂੰ ਜਲਦੀ ਪੂਰਾ ਕੀਤਾ ਜਾਏ, ਸਾਡੇ ਇਸ ਗੱਲ ਤੇ ਗੌਰ ਕੀਤਾ ਜਾਏ। ਮਿਹਰਬਾਨੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.